ਉਹ ਵੀ ਚਾਹੀਦੀ ਇੱਕ ਨਾ। ਹਾਂ, ਪਾਸਪੋਰਟ ਸਾਈਜ਼। ਹਾਂ, ਠੀਕ ਹੈ, ਮੈਂ ਫੋਨ ਕਰਦਾ ਕਿ ਮੈਨੂੰ ਫੋਟੋ ਫੜਾ ਜੀ, ਨਾਲ ਸਾਈਨ ਕਰ ਦੇ। ਇਹ ਸੇਬੀ ਹੈ, ਉਹ ਉੱਥੇ ਹੀ ਆ।
ਸਹੀ ਨਹੀਂ ਤੁਸੀਂ ਜੀ।
ਫੋਨ ਤਾਂ ਕੀਤਾ ਸੀ।
ਮੈਨੂੰ ਨਹੀਂ ਨਾ ਕਰਿਆ ਜੀ।
ਬਸ ਤੁਹਾਨੂੰ ਪਤਾ।
ਨਾਲੇ ਜਾਣਾ ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਬ੍ਰੇਕਿੰਗ ਦੋਨਾਂ ਦੇ ਨਾਂ ਤੇ ਪਾ ਦਾਂ।
ਪਾ ਦੇ, ਪਾ ਦੇ।
ਐਡਾ ਵਧੀਆ ਮਿਸਤਰੀ, ਨਰਮ ਬੰਦਾ ਸੀ ਬਾਹਲਾ। ਲਿਆ ਖਿੱਚ ਗਈ ਬਸ। ਨਹੀਂ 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 ਨਹੀਂ, ਮੈਂ ਕਿੱਥੇ, ਇਹ ਤਾਂ ਉਹੀ ਧਰ ਰੱਖਿਆ ਯਾਰ ਸਿਰ ਤੇ ਵੀ ਵੱਢਿਆ ਹੋਇਆ। ਉਹ ਹੱਥ ਨਾਲ ਲਾ, ਹੱਥ ਨਾਲ ਲਾ ਮੈਂ ਕਿਹਾ।
ਹੋਰ ਜਨਾਬ, ਵਧੀਆ, ਹੋਰ ਸੁਣਾਓ।
ਇਹਦਾ ਜੇ ਨਾ ਵੀ ਲੱਗੇ ਨਾ ਹਰ ਉਹਨੂੰ ਕਹਿੰਦੀ ਮੁੰਡੇ ਨੂੰ, ਮਾਸਟਰ ਨੂੰ, ਉਹ ਸਾਡੇ ਹੁਣ ਯਾਰ ਤਲਵੰਡੀ ਦੇ ਸਾਰੇ ਜਾਣਗੇ, ਸਾਰੇ ਨਾਲ ਲੈ ਜਾਓ ਯਾਰ ਆਪਣਾ।
ਦਰਦਨਾਕ ਕਤਲ ਹੋਇਆ ਹੈ। ਕੀ ਮਾਮਲਾ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨੱਥ ਪਾਉਣ ਦੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23/11/24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ, ਜਿਹੜਾ ਪ੍ਰਹਲਾਦ ਸਿੰਘ ਨਾਂ ਦਾ ਹੈਗਾ, ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18/11/24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ।
ਤੇ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋ ਛੁਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲੁਕੋ ਛੁਪੋ ਕੇ ਰੱਖਿਆ ਹੋਇਆ, ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140, 140 1, 3, 5 BNS PS Talwandi ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ, ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ, ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਰਿਸੋਰਸਿਸ ਵਗੈਰਾ ਲਗਾਏ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸੰਬੰਧ 'ਚ ਇਹ ਪਤਾ ਕੀਤਾ, ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਮ੍ਰਿਤਕ, ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ, ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ। ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ of Bhanga Singh ਵਾਸੀ ਨਾਰੰਗ, ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ, ਤੇ ਲੀਲਾ ਸਿੰਘ ਸਨ of Tej Singh ਵਾਸੀ ਘਾਟਵਾਲੀ, ਇਹ ਇਹਦਾ ਪਿਤਾ ਲੱਗਦਾ ਹੈ, ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ Veerpal Kaur, Harvinder wife of Harvinder Singh resident of Ghatwali. ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ 'ਚ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ, ਜਿਹਦੇ ਅਸੀਂ ਇਹਦੇ 'ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 BNS ਦਾ ਇਹਦੇ 'ਚ ਵਾਧਾ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ਣਾਂ ਜਿਹੜੀਆਂ ਹੈਗੀਆਂ, ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਵਾਸੀ ਨਰੰਗ ਹਾਲ ਘਾਟਵਾਲੀ, ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਭਾਲ ਜਾਰੀ ਹੈ।
ਸਰ, ਇਹ ਤੁਸੀਂ ਕੈ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਹੈ? ਕਿੰਨਾ ਟੋਇਆ ਪੱਟਿਆ ਹੋਇਆ ਸੀਗਾ ਜੀ?
ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ, ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲਪੇਟ ਕੇ ਇਹਨੂੰ ਜਿਹੜਾ ਹੈਗਾ ਦੱਬਿਆ ਹੋਇਆ ਸੀਗਾ।
ਸਰ, ਇਹ ਰਾਤ ਸਮੇਂ ਹੋਇਆ ਕੰਮ ਸਰ, ਕਿਉਂਕਿ ਆਹ ਪਿੰਡ ਦੇ ਵਿਚਕਾਰ ਹੈ, ਲੱਗਦਾ ਤੁਹਾਨੂੰ ਦਿਨੇ ਹੋਇਆ ਕਿ ਰਾਤ ਨੂੰ ਹੋਇਆ ਇਹ ਕੰਮ?
ਇਹਦੇ ਬਾਰੇ ਹਾਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਗਿੱਛ ਕਰਾਂਗੇ ਵੀ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ।
ਮੁੱਢਲੀ ਪੁੱਛਗਿੱਛ ਦੌਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ?
ਮੁੱਢਲੀ ਪੁੱਛਗਿੱਛ 'ਚ ਇਹਨਾਂ ਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ, ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਹਾਨੇ ਸਿਰ ਘਰ ਬੁਲਾ ਲਿਆ, ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ, ਤੇ ਇਹਨੂੰ ਜਿਹੜਾ ਹੈ ਦਾਤਰਾਂ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਹੈ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ, ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮੁਕਾਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਗੱਟਾ ਦੱਬ ਕੇ ਜਿਹੜਾ ਹੈਗਾ ਪੱਟ ਕੇ ਉਹ ਦਬਾਤਾ।
ਰੰਜਿਸ਼ ਕੀ ਸੀ ਸਰ?
ਰੰਜਿਸ਼ ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ, ਇਹਨਾਂ ਦਾ ਆਪਸ ਵਿੱਚ ਗਹਿਰਾ ਸੰਬੰਧ ਸੀਗਾ। ਇਹ ਸਹੇਲੀਆਂ ਸੀਗੀਆਂ ਬਹੁਤ ਗੂੜੀਆਂ ਤੇ ਉਹਦੇ ਸੰਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਆਉਣ ਜਾਣ ਤੋਂ, ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ ਤੇ ਸਲਾਹ ਬਣਾ ਕੇ ਉਹਦਾ ਜਿਹੜਾ ਹੈਗਾ।
ਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਤੇ ਆਉਣਾ ਬਾਜ਼ਾਰ ਗਿਆ ਜੀ।
ਤੇ ਕੀ ਲੱਗਦਾ ਸੀ ਤੁਹਾਨੂੰ?
ਸੁਖਵੀਰ ਕੌਰ ਦਾ ਭਰਾ ਜੀ।
ਹਾਂ, ਜਿਹੜਾ ਡੈੱਡ ਬੋਡੀ ਨਿਕਲੀ, ਇਹਦਾ ਕੀ ਲੱਗਦਾ?
ਇਹਦਾ ਜੀ ਮੇਰਾ ਭਣੋਈਆ ਜੀ।
ਕੀ ਮਾਮਲਾ ਸੀ ਇਹ?
ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ, ਇਹਨਾਂ ਦਾ ਮੰਨ ਕੇ ਚਲੋ ਵੀ ਕਾਫੀ ਚਿਰ ਤੋਂ ਆਉਣਾ ਜਾਣਾ ਹੈ। 2-2.5 ਸਾਲ ਹੋ ਗਏ ਜੀ। ਇਹ ਵੀ ਜਾਂਦੇ ਆਉਂਦੇ ਸੀ, ਉਹ ਵੀ ਆਉਂਦੇ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗਾ ਜੀ। ਉਹ ਪਹਿਲਾਂ ਘਰੇ ਲੜ ਪਏ ਸੀਗੇ। ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਸੀਂ ਬੇਘਰ ਹੋਈ ਜਾਂਦੇ ਹੋ ਘਰੋਂ। ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ, ਇਹ ਲੜ ਪਏ ਜੀ। ਮੇਰੇ ਤੋਂ 10,000 ਰੁਪਈਆ ਲੈ ਲਿਆ ਇਹਨਾਂ ਨੇ, ਮੈਨੂੰ ਬੁਲਾਉਣੋਂ ਹਟ ਗਏ ਸੀ। 3 ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ। ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ, ਮੈਂ ਕਿਹਾ ਵੀ ਤੁਸੀਂ ਮੇਰੇ ਤੋਂ, ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ, ਤਾਂ ਮੈਂ ਕਿਹਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ, ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ।
ਹੁਣ ਕੀ ਹੋਇਆ ਸੀ?
ਹੁਣ ਕੀ ਹੋਣਾ ਜੀ, ਮੈਂ ਇਹਨੂੰ ਫੋਨ 'ਚ ਦੱਸਿਆ ਇਹਨਾਂ ਨੇ ਵੀ ਐਂ ਕਰਕੇ ਕੰਮ ਤੇ ਗਿਆ ਸੀ, ਇੱਥੋਂ ਗਾਇਬ ਹੋਇਆ ਬੰਦਾ। ਮੈਂ ਇਹਨਾਂ ਦੇ ਨਾਲ ਖੜਾ ਜੀ, ਹੁਣ ਵੀ ਮੈਂ ਇਹਨਾਂ ਦੇ ਨਾਲ ਆ। ਮੈਂ ਭਾਲ ਰਿਹਾ ਸੀਗਾ, ਇਹਨਾਂ ਨੂੰ ਪੁੱਛ ਰਿਹਾ ਸੀ। ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਭੈਣੇ, ਮੈਨੂੰ ਇਹ ਦੱਸ ਦਿਓ ਵੀ ਸਾਡਾ ਬਾਈ ਕਿੱਥੇ ਹੈ, ਠੀਕ ਹੈ, ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ। ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ। ਮੈਂ ਇਹਨਾਂ ਨੂੰ ਵੀ ਪੁੱਛਿਆ, ਉਹਨਾਂ ਨੂੰ ਵੀ ਪੁੱਛਿਆ, ਇਹ ਵੀ ਮੈਨੂੰ ਹਜੇ ਇਹੀ ਕਹੀ ਗਏ, ਕਹਿੰਦੇ ਕਿ ਹੈਗਾ ਹੈਗਾ, ਭਾਲਾਂਗੇ ਅਸੀਂ, ਫਲਾਨੇ ਚੇਲੇ ਕੋਲੇ ਜਾਂਦੇ ਹਾਂ, ਫਲਾਨੇ ਬਾਬੇ ਕੋਲੇ ਜਾਂਦੇ ਹਾਂ, ਅਸੀਂ ਪਤਾ ਕਰਦੇ ਹਾਂ, ਇਹੀ ਕਹੀ ਗਏ ਆ ਮੈਨੂੰ ਜੀ। ਆਹ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਹੈ, ਜਿੰਨੀ ਮੇਰੇ ਨਾਲ ਵਰਤੀ ਹੈ।
ਹਾਂ।
ਮੈਂ ਸਜ਼ਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੀ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡਿਊਟੀ ਦਿਓ ਵੀ ਠੀਕ ਹੈ, ਵੀ ਮੇਰੇ ਕੋਲੋਂ ਗੋਲੀ ਦਾ ਵੀ ਆਰਡਰ ਦਿਓ। ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅੱਜ ਤੋਂ ਬਾਅਦ ਭੈਣ ਨਹੀਂ, ਠੀਕ ਹੈ। ਜਿੰਨੇ ਮੇਰੇ ਬੱਚੇ ਆ, ਮੰਨ ਕੇ ਚੱਲ ਵੀ ਦੋ ਮੇਰੇ ਬੱਚੇ ਹੈਗੇ, ਉਹਨਾਂ ਨੂੰ ਮੈਂ ਪਾਲੂੰਗਾ, ਪੂਰਾ ਸਾਥ ਦੇਊਂਗਾ। ਮੈਂ ਇੰਨੇ ਵਿੱਚ ਸਭ ਜਨਤਾ 'ਚ ਕਹਿਣਾ, ਜਿੰਨਾ ਵੀ ਮੇਰਾ ਹੋ ਸਕੇ ਮੈਂ ਉਨਾ ਹੀ ਕਰੂੰਗਾ, ਠੀਕ ਹੈ।
ਜਾਣੀ ਕਿ ਕਤਲ ਤੁਹਾਡੀ ਭੈਣ ਨੇ ਕਰਾਇਆ?
ਹਾਂ, ਮੇਰੀ ਭੈਣ ਨੇ ਤੇ ਆਹ ਤੀਵੀਂ ਨੇ ਕੀਤਾ ਜੀ। ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ, ਠੀਕ ਹੈ ਜੀ।
ਇਹ ਕਹਿੰਦੇ ਸੀ ਵੀ ਰੋਕਦੇ ਸੀਗੇ ਜੋ ਕਿ ਇਹਦੇ ਘਰ ਵਾਲੀ ਸੁਖਵੀਰ ਕੌਰ ਸੀ, ਬਲਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ।
ਹੂੰ। ਹੂੰ।
ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ।
ਹੂੰ।
ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ, ਬਸ ਉਹਨੂੰ ਫੋਨ ਤੇ ਮੰਨ ਕੇ ਇਹੋ ਜਿਹੀ ਚਾਟ ਲਾਈ ਤੇ ਬਸ ਉਹ ਫੋਨ ਤੇ ਹੀ ਲੱਗਿਆ ਰਹਿੰਦਾ ਸੀ ਉਹਦੇ ਨਾਲ ਜੀ। ਉਹ ਤੋਂ ਬਾਅਦ ਇਹਨਾਂ ਨੇ ਬਸ ਇਹ ਕਾਂਡ ਕਰਿਆ ਜੀ ਰਲ ਮਿਲ ਕੇ।
ਨਾ ਤੁਹਾਡਾ?
ਮੇਰਾ ਨਾਂ ਜੀ ਤਰਸੇਮ ਹੈ ਜੀ। ਮੈਂ ਮੰਨ ਕੇ ਜੋ ਮੁੰਡਾ ਬਲਵੀਰ ਸਿੰਘ ਹੈ ਜੀ, ਜਿਹਦੀ ਮੰਨ ਕੇ ਚੱਲ ਵੀ ਅੱਜ ਪਿੰਡ ਘਾਟ ਵਾਲੀ ਵਿੱਚ ਡੈੱਡ ਬੋਡੀ ਲੱਭੀ ਹੈ ਜੀ, ਮੈਂ ਉਹਦਾ ਭਤੀਜਾ ਜੀ।
ਕੀ ਮਾਮਲਾ ਸੀ ਐਕਚੁਅਲੀ?
ਮਾਮਲਾ ਇਹ ਹੈ ਜੀ, ਮੰਨ ਕੇ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੇ ਜ਼ਿਆਦਾ ਜੀ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਮੰਨ ਕੇ ਚਲੋ ਉੱਥੇ ਲੱਗਿਆ ਪਿਆ ਸੀਗਾ ਜੀ। 9 ਵਜੇ ਉਹਨੂੰ ਫੋਨ ਆਉਂਦਾ ਕੋਈ 9, 9:15 ਦੇ ਕਰੀਬ। ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ। ਫਿਰ ਦੋ ਤਿੰਨ ਫੋਨ ਆਉਂਦੇ ਜੀ। ਫਿਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ।
ਕਿਹਨੇ ਬੁਲਾਇਆ, ਫੋਨ ਕਿਹਨੇ ਕਰਿਆ?
ਫੋਨ ਇੱਥੋਂ ਜੀ ਪ੍ਰੀਤ ਘਾਟ ਵਾਲੀ ਦੀ, ਉਸਨੇ ਫੋਨ ਕਰਿਆ ਜੀ ਵੀ ਤੂੰ ਆ, ਤੇ ਉਹ ਇੱਥੇ ਆਇਆ ਜੀ ਫਿਰ। ਤੇ ਉਦੋਂ ਬਾਅਦ ਅਸੀਂ ਕੋਈ ਲੋਕੇਸ਼ਨ ਕਢਾਈ ਜੀ। ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ। ਸਾਨੂੰ ਸ਼ੱਕ ਹੋਇਆ ਵੀ ਇਹ ਘਾਟ ਵਾਲੀ ਦੇ ਵਿੱਚ ਹੀ ਹੈ। ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਹੈ ਜੀ। ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ। ਉਹ ਸਾਰਾ ਨੰਬਰ ਜੀ 200-250 ਕਾਲ ਹੋਈ ਹੈ ਜੀ ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆਂ ਅਸੀਂ ਥਾਣੇ ਵਿੱਚ ਇਤਲਾਹ ਕਰੀ। ਹਾਂਜੀ, ਉੱਥੇ ਅਸੀਂ ਮੰਨ ਕੇ ਲਿਖਵਾਇਆ, FIR ਕਰਵਾਈ ਜੀ। ਤੇ ਉਹ ਨਾਲੇ ਹੀ ਜੇਲ੍ਹ ਬਣੇ ਦਾ ਕੰਮ ਕਰਦੀ ਹੈ ਜੀ। ਠੀਕ ਹੈ ਜੀ, ਇੱਥੇ ਉਹਦੇ ਸੰਬੰਧ ਵਿੱਚ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ ਉਹ। ਉਹਨਾਂ ਦੇ ਨਾਲ ਮੰਨ ਲਓ 2-3 ਸਾਲ ਦੇ ਸੰਬੰਧ ਸੀਗੇ ਜੀ ਵੀ ਇਹਨਾਂ ਕੋਲੇ ਆਉਂਦੇ ਸੀ ਜੇਲ੍ਹ ਪਣੇ ਦੇ ਚੱਕਰ ਵਿੱਚ। ਤੇ ਹੁਣ ਮੰਨ ਕੇ ਚੱਲੋ ਜੀ ਇਹ ਬੋਡੀ ਬਰਾਮਦ ਹੋਈ ਹੈ ਜੀ, ਇੱਥੋਂ ਇਹਨਾਂ ਤੋਂ ਕਰਵਾਈ ਹੈ ਜੀ।
ਕਿਹਨੇ ਮਾਰਿਆ, ਕੀ ਗੱਲਬਾਤ ਹੈ?
ਮਾਰਿਆ ਪ੍ਰੀਤ ਨੇ ਜੀ। ਜੋ ਕਿ ਘਾਟ ਵਾਲੀ ਹੈ ਜੀ, ਜੋ ਦੱਸਣ ਦੇ ਮੁਤਾਬਿਕ ਮੰਨ ਕੇ ਚੱਲੋ ਜੀ ਸਾਨੂੰ ਦੱਸਿਆ ਹੈ ਵੀ ਜੋ ਪੁਲਿਸ ਨੇ ਬਰਾਮਦ ਕਰਵਾਈਆਂ ਚੀਜ਼ਾਂ ਜੀ, ਉਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰਿਆ ਜੀ, ਫਿਰ ਦਾਅ ਮਾਰਿਆ ਜੀ।
ਕਿਵੇਂ ਮਾਰਿਆ?
ਉਦੋਂ ਬਾਅਦ ਉਹਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਵੀ ਜੋ ਉਹਦੇ ਫਾਦਰ ਸਾਹਿਬ ਹੈ ਜੀ, ਉਹਨਾਂ ਨੂੰ ਦੱਸਿਆ ਵੀ ਆਹ ਕੰਮ ਹੋ ਗਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਟੋਆ ਪੱਟਿਆ ਜੀ ਇੱਥੇ, ਉਸ ਤੋਂ ਬਾਅਦ ਇੱਥੇ ਦੱਬਿਆ ਜੀ। ਉਸ ਤੋਂ ਬਾਅਦ ਬੋਡੀ ਹੁਣ ਪੁਲਿਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਮਦ ਕੀਤੀ ਜੀ।
ਤੁਹਾਡੀ ਮੰਗ ਕੀ ਹੈ? ਕਿੰਨੇ
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ। ਸਾਨੂੰ ਇਹ ਬੰਦੇ ਇਹਦੇ ਦੋ ਬੱਚੇ ਸੀ ਜੀ, ਇੱਕ ਦਾ ਨਾਮ ਬਲਵਿੰਦਰ ਸੀਗਾ ਜੀ, ਇੱਕ ਦਾ ਨਾਂ ਸੀ ਸਰਵਣ।
ਕਿੰਨੇ ਬੱਚੇ ਸੀ ਇਹਦੇ? ਕਿੱਡੇ ਕਿੱਡੇ ਕੁ ਬੱਚੇ?
ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ, ਇੱਕ 10-11 ਸਾਲ ਦਾ।
ਕੀ ਰੰਜਿਸ਼ ਕੀ ਮੰਨਦੇ ਹੋ ਤੁਸੀਂ, ਕੀ ਮਤਲਬ?
ਰੰਜਿਸ਼ ਜੀ ਇਹ ਚੇਲਪਣੇ ਦੇ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬਲੀ ਚੜਾਈ ਹੈ ਜੀ।
ਰੰਜਿਸ਼ ਬਾਈ ਜੀ ਇਹ ਹੈ ਵੀ ਯਾਨੀ ਕਿ
ਬਾਈ ਜੀ, ਕੀ ਨਾਂ ਤੁਹਾਡਾ?
ਭਲਾਲ ਸਿੰਘ ਜੀ।
ਕਿਹੜਾ ਪਿੰਡ?
ਤਲਵੰਡੀ ਸਾਬੋ ਜੀ।
ਕੀ ਮਾਮਲਾ ਸੀ ਇਹ?
ਇਹ ਮਾਮਲਾ ਆਇਆ ਸੀਗਾ ਜੀ, ਇਹ ਕੰਮ ਤੇ ਸੀ ਕਚਹਿਰੀ 'ਚ ਜੀ।
ਕੀ ਨਾਂ ਇਹਦਾ?
ਬਲਬੀਰ ਸਿੰਘ।
ਤੁਹਾਡਾ ਕੀ ਲੱਗਦਾ?
ਮੇਰਾ ਭਰਾ ਜੀ। ਤੇ ਇਹ ਤੋਂ ਬਾਅਦ ਜੀ ਇਹਨਾਂ ਦੋ ਫੋਨ ਆਏ ਜੀ, ਇਹ ਦੂਜੇ ਫੋਨ 'ਚ ਇੱਥੇ ਆਏ ਜੀ ਇਹਨਾਂ ਕੋਲ ਜੀ।
ਕਿਹਦੇ ਕੋਲ?
ਇੱਥੇ ਜੀ ਪ੍ਰੀਤ ਗਾਰਡਨ ਤੋਂ ਜੀ। ਤੇ ਇਹ ਤੋਂ ਬਾਅਦ ਜੀ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਕੀ ਨਹੀਂ ਕਰਿਆ ਜੀ।
ਬੋਲ ਜੀ ਬੋਲ।
ਮੇਰਾ ਨਾਮ ਰਜਿੰਦਰ ਭੱਟੀ ਹੈ ਜੀ ਤੇ ਮੈਂ ਪ੍ਰਾਹੁਣਾ ਜੀ ਇਹਨਾਂ ਦਾ। ਤੇ ਇਹ ਵੀ ਯਾਨੀ ਕਿ ਚੇਲਪੁਣੇ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ। ਤੇ ਰੋਕਦਾ ਸੀਗਾ, ਉਹ ਰੋਕਦੀ ਨਹੀਂ ਸੀ। ਇਸੇ ਰੰਜਿਸ਼ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਉਸੇ ਚੱਕਰ ਦੇ ਵਿੱਚ ਇਹਦੀ ਬਲੀ ਦਿੱਤੀ ਹੈ ਜੀ। ਇਹ ਵੱਢ ਟੋਕ ਕੇ ਜਿਹੜਾ ਨੱਪਿਆ ਨਾ, ਪਹਿਲਾਂ ਉਹਦੀ ਬਲੀ ਦਿੱਤੀ ਹੈ, ਬਾਅਦ ਦੇ ਵਿੱਚ ਇਹ ਨੱਪਿਆ ਜੀ।
ਤੇ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਵੀ ਯਾਨੀ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿੰਨੇ ਬੰਦੇ ਮੰਨ ਲਓ ਵੀ ਇਹਦੇ ਨਾਲ ਟੋਆ ਪਟਾਉਣ ਦੇ ਵਿੱਚ ਸੀ ਜਾਂ ਬਲੀ ਮਾਰਨ ਦੇ ਵਿੱਚ ਸੀ, ਉਹ ਸਾਰੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਕਿੰਨਾ ਡੂੰਘਾ ਟੋਆ ਪੱਟਿਆ ਹੋਇਆ ਇਹਨਾਂ ਨੇ?
ਇਹ ਟੋਆ 5 ਫੁੱਟ ਹੋਊਗਾ ਜੀ, ਘੱਟ ਤੋਂ ਘੱਟ 4-5 ਫੁੱਟ ਟੋਆ ਡੂੰਘਾ। ਉੱਤੇ ਦੇ ਕੰਡੇ, ਝਾਫੇ, ਲੱਕੜਾਂ, ਬਹੁਤ ਬਾਲੇ ਬੁੱਲੇ ਰੱਖੇ ਹੋਏ ਜੀ। ਵੀ ਯਾਨੀ ਕਿ ਆਪਦੇ ਨਹੀਂ ਇਹਨਾਂ ਨੇ ਮੁੱਦਾ ਖਤਮ ਕਰਤਾ ਸੀ ਬਾਈ ਜੀ ਵੀ ਇਸ ਚੀਜ਼ ਦਾ ਕੋਈ ਵੀ ਸੁਰਾਗ ਨਹੀਂ ਨਿਕਲੂਗਾ। ਪਰ ਜੋ ਪ੍ਰਸ਼ਾਸਨ ਆ, ਜੋ ਸਰਕਾਰ ਆ, ਪੁਲਿਸ ਆ ਤੇ ਪਿੰਡ ਆ, ਇਹਨੇ ਪੂਰਾ ਸਾਡਾ ਸਾਥ ਦਿੱਤਾ ਵੀ ਯਾਨੀ ਕਿ ਸਾਡੇ ਨਾਲ ਲੋਕੇਸ਼ਨਾਂ ਕਢਾਈਆਂ ਤੇ ਪਤਾ ਲੱਗਿਆ। ਹਾਂਜੀ।
ਇਹਦੇ ਘਰ ਵਾਲੀ ਦਾ ਵੀ ਹੱਥ ਵਿੱਚ ਸੀ?
ਪੂਰਾ ਹੱਥ ਹੈ ਜੀ।
ਇਹਦੇ ਘਰ ਵਾਲੀ ਦਾ?
ਪੂਰਾ ਪੂਰਾ ਹੱਥ, ਸਾਰਾ ਹੱਥ ਹੀ ਉਹਦਾ ਜੀ ਵਿੱਚ, ਨਾਲ ਚੇਲੀ ਦਾ ਤੇ ਉਹਦਾ ਪੂਰਾ ਹੱਥ ਹੈ ਜੀ।
ਨਾ ਵੀ ਰੰਜਿਸ਼ ਕੀ ਮੰਨਦੇ ਤੁਸੀਂ?
ਰੰਜਿਸ਼ ਤਾਂ ਇਹੀ ਹੈ ਜੀ, ਬਸ ਉਹ ਰੋਕਦਾ ਸੀਗਾ। ਉਹ ਇੱਕ ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਗੁਰੂ ਘਰ ਜਾਣ ਵਾਲਾ, ਇਹ ਚੇਲੇ ਚਪਟਿਆਂ ਮਗਰ ਜਾਂਦੇ ਸੀਗੇ। ਆਹੀ ਇੱਕ ਰੰਜਿਸ਼ ਸੀਗੀ।